gurugranthsahibji ਦੇ ਅਨੁਸਾਰ, ਗੁਰਬਾਣੀ ਦੇ ਅਨੁਸਾਰ ਭੂਤ ਕੀ ਆ?
ਸੁਖਮਨੀ ਸਾਹਿਬ ਦੇ ਅੰਦਰ ਚੀਜ਼ਾਂ ਲਿਖੀਆਂ ਹੋਈਆਂ ਨੇ ਮਹਾਰਾਜ ਨੇ।
ਹੂੰ
ਇਹ ਜਿਹੜੀ ਆਪਾਂ ਪੜ੍ਹਦੇ ਹਾਂ ਵੀ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਅਵਗਤ ਰੂਹਾਂ ਜਿਹੜੀਆਂ ਨੇ ਉਹ ਮੋਸਟਲੀ ਕੋਈ ਆਤਮ ਹੱਤਿਆ ਕਰ ਲੈਂਦਾ, ਇਹ ਜਿਹੜੀ ਚੀਜ਼ ਹੋ ਗਈ ਇਹਦੇ ਨਾਲ ਮਿਲਦੀਆਂ ਜੁਲਦੀਆਂ ਜੀਵਨ ਲੀਲਾ ਆਪ ਸਮਾਪਤ ਕਰ ਦੇਣੀ ਆ, ਉਹ ਤੇ ਹੋ ਗਈ ਨਾ ਵੀ ਆਪ ਸਮਾਪਤ ਕਰਤੀ, ਜਿਹਨੂੰ ਮਹਾਰਾਜ ਕਹਿੰਦੇ ਵੀ ਇਹ ਆਤਮਘਾਤੀ ਕਰਦਾ, ਜਗਤ ਕਾ ਕਸਾਈ ਬੰਦਾ ਆ ਆਪ, ਉਹ ਚੀਜ਼ ਇੱਕ ਉਹ।
ਹੂੰ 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 ਹੂੰ।
ਦੂਜੀ ਗੱਲ ਇਹ ਗੁਰਬਾਣੀ ਦੇ ਅਨੁਸਾਰ ਭੂਤ ਪ੍ਰੇਤ ਉਹ ਆ ਜਿਹੜੇ ਜਿਉਂਦੇ ਜਾਗਦੇ ਹੋਏ ਨਾਮ ਨਹੀਂ ਜਪਦੇ।
ਪਰ ਮੈਂ ਨਾ ਭਾਈ ਪਿੰਦਰਪਾਲ ਸਿੰਘ ਜੀ ਦੀ ਕਥਾ ਸੁਣ ਰਿਹਾ ਸੀ, ਉਹਦੇ 'ਚ ਉਹਨਾਂ ਨੇ ਗੱਲ ਕੀਤਾ ਕਿ ਭੂਤ ਸ਼ਬਦ ਜਿਹੜਾ ਜ਼ਿਕਰ ਹੈ ਨਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ 24 ਵਾਰ ਆਉਂਦਾ ਆ, ਪਰ ਇਹਨਾਂ 24 ਵਾਰਾਂ ਦੇ ਵਿੱਚੋਂ ਇੱਕ ਵੀ ਭੂਤ ਲਫ਼ਜ਼ ਉਹਦੇ ਲਈ ਨਹੀਂ ਵਰਤਿਆ ਗਿਆ ਜਿਹੜੀਆਂ ਤੁਸੀਂ ਅਵਗਤ ਗੁਰੂ ਰੂਹਾਂ ਦੀ ਗੱਲ ਕੀਤੀ ਜਾਂ ਜਿਹੜੇ ਆਪਾਂ ਆਪਣੇ ਬਣਾ ਲੈਂਦੇ ਆ ਵੀ ਕੋਈ ਆਤਮਾ ਰੂਹ ਆ, ਇਹ ਭੂਤ ਨਹੀਂ ਆ।
ਜੀ ਜੀ, ਹਾਂਜੀ ਹਾਂਜੀ ਹਾਂਜੀ,
ਭੂਤ ਕਿਹਾ ਗਿਆ ਸੰਸਾਰੀ ਜੀਵਾਂ ਨੂੰ, ਭੂਤ ਕਿਹਾ ਗਿਆ ਮਾਇਆ ਨੂੰ, ਇਹਨਾਂ ਚੀਜ਼ਾਂ ਨੂੰ ਭੂਤ ਕਿਹਾ ਗਿਆ।
ਉਹੀ ਗੱਲ, ਮੈਂ ਉਸੇ ਗੱਲ ਤੇ ਆਉਣ ਡਿਆ ਵੀ ਜਿਵੇਂ ਕਬੀਰ ਸਾਹਿਬ ਦੀ ਬਾਣੀ 'ਚ ਆਉਂਦਾ ਆ, ਕਬੀਰ ਸਾਹਿਬ ਜੀ ਇਹ ਬਚਨ ਕਰਦੇ, ਕਹਿੰਦੇ ਵੀ ਜਿੱਥੇ ਸੇਵਾ ਨਹੀਂ, simran ਨਹੀਂ, ਜਿਸ ਘਰ ਦੇ ਵਿੱਚ ਗੁਰੂ ਕਾ ਨਾਮ ਨਹੀਂ, ਉਹ ਜਿਉਂਦੇ ਜਾਗਦੇ ਭੂਤਾਂ ਦੀ ਨਿਆਈ ਆ।
ਹੂੰ। ਤੇ ਪੂਰਾ ਪੋਡਕਾਸਟ ਵੇਖਣ ਵਾਸਤੇ ਸਾਡੇ YouTube channel ਤੇ ਵਿਜ਼ਿਟ ਕਰੋ।